ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਦੱਸਦੇ ਕਿ ਕੁਲਦੀਪ ਧਾਲੀਵਾਲ ਨੇ ਕਿਹਾ ਹੈ ਕਿ ਭਲਕੇ ਤੋਂ ਆਮ ਆਦਮੀ ਪਾਰਟੀ ਦੇ ਸਾਰੇ ਅਧਿਕਾਰੀ ਅਤੇ ਮੰਤਰੀ ਮੈਦਾਨ ਦੇ ਵਿੱਚ ਉਤਰਨਗੇ। ਉਹਨਾਂ ਕਿਹਾ ਕਿ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਚੋਣ ਲੜਨ ਦੀ ਯੋਜਨਾ ਸਮਝਾਈ ਗਈ ਹੈ। ਤਾਂ ਉੱਥੇ ਉਹਨਾਂ ਸੁਖਬੀਰ ਬਾਦਲ ਦੀ ਸਿਹਤ ਵਿਗੜਨ ਤੇ ਕੁਲਦੀਪ ਧਾਲੀਵਾਲ ਨੇ ਚੁਟਕੀ ਲਈ ਹੈ ਤੇ ਸੁਖਬੀਰ ਬਾਦਲ ਦੀ ਸਿਹਤਯਾਬੀ ਦੀ ਕਾਮਨਾ ਵੀ ਕੀਤੀ ਹੈ। ਉਹਨਾਂ ਕਿਹਾ ਕਿ ਅਦਾਲਤ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਪਟੀਸ਼ਨ ਖਾਰਜ ਹੋਣ ਤੇ ਉਹਨਾਂ ਨੂੰ ਕਾਨੂੰਨ ਤੇ ਭਰੋਸਾ ਹੈ ਤੇ ਉਹ ਅੱਗੇ ਵੀ ਜਿਹੜੇ ਕਿ ਅਦਾਲਤ ਦਾ ਰੁਖ ਕਰਨਗੇ। ਉਹਨਾਂ ਕੀ ਕੁਝ ਕਿਹਾ, ਆਓ ਜਾਣੋ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਸਾਰੇ ਐਮਐਲਏ ਸਾਹਿਬਾਨ, ਹਲਕਾ ਇੰਚਾਰਜ, ਮੰਤਰੀ ਸਾਹਿਬਾਨ, ਕੈਂਡੀਡੇਟਸ ਸਾਰਿਆਂ ਦੀ ਇੱਕ ਮੀਟਿੰਗ ਜਿਹੜੀ ਉਹ ਕੀਤੀ ਹੈ ਔਰ ਇਸ ਮੀਟਿੰਗ ਦੇ ਵਿੱਚ ਸਾਡੇ ਨੈਸ਼ਨਲ ਜਨਰਲ ਸਕੱਤਰ ਆਰਗੇਨਾਈਜੇਸ਼ਨ ਦੇਖਦੇ ਆ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਨੇ। ਔਰ ਅੱਜ ਸਾਡੀ ਮੀਟਿੰਗ ਦੇ ਵਿੱਚ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ, ਰਾਜ ਸਭਾ ਦੇ ਮੈਂਬਰ, ਜਿਹੜੇ ਜੇਲ੍ਹ ਤੋਂ ਰਿਹਾ ਹੋਏ ਪਿਛਲੇ ਦਿਨ, ਉਹ ਵੀ ਆਏ ਔਰ ਮੀਟਿੰਗ ਦੇ ਵਿੱਚ ਬੜਾ ਡਿਟੇਲ ਦੇ ਨਾਲ ਇਲੈਕਸ਼ਨ ਜਿਹੜੀ ਆ ਕਿੱਦਾਂ ਲੜਨੀ ਆ, ਕਿੱਦਾਂ ਕੰਪੇਨ ਕਰਨੀ ਆ, ਹਰ ਚੀਜ਼ ਜਿਹੜੀ ਆ ਉਹ ਡਿਸਾਈਡ ਕੀਤੀ ਹੈ ਔਰ ਇਹ ਤੈਅ ਕੀਤਾ ਕਿ 13-0 ਦਾ ਜਿਹੜਾ ਆਪਾਂ ਨਾਅਰਾ ਦਿੱਤਾ, ਇਹਨੂੰ ਅਮਲੀ ਰੂਪ ਤੇ ਲਾਗੂ ਕਰਨਾ। ਪੂਰਾ ਇੱਕ ਪਲਾਨ ਜਿਹੜਾ ਉਹ ਸਭ ਨੂੰ ਸਮਝਾਇਆ ਡਾਕਟਰ ਸੰਦੀਪ ਪਾਠਕ ਉਹਨਾਂ ਨੇ ਕਿ ਕਿੱਦਾਂ ਕਿੱਦਾਂ, ਮਾਨ ਸਾਹਿਬ ਨੇ ਵੀ ਸਮਝਾਇਆ ਵੀ ਕਿੱਦਾਂ ਕਿੱਦਾਂ ਆਪਾਂ ਕਿਹੜੇ ਕਿਹੜੇ ਪੜਾਅ ਤੇ ਕਿੱਦਾਂ ਕਰਾਂਗੇ ਆਪਾਂ, ਕਿੱਦਾਂ ਕਿੱਦਾਂ ਮਤਲਬ ਰੈਲੀਆਂ ਹੋਣਗੀਆਂ, ਕਿੱਦਾਂ ਰੋਡ ਸ਼ੋਅ ਹੋਣਗੇ, ਕਿੱਦਾਂ ਛੋਟੀਆਂ ਪਬਲਿਕ ਮੀਟਿੰਗਾਂ ਹੋਣਗੀਆਂ, ਹਰ ਚੀਜ਼ ਤੈਅ ਕੀਤੀ ਹੈ। ਔਰ ਅਸੀਂ ਕੱਲ੍ਹ ਤੋਂ, ਵੈਸੇ ਤਾਂ ਅਸੀਂ ਪਹਿਲਾਂ ਹੀ, ਅਸੀਂ ਤਾਂ ਜਦੋਂ ਦੀ ਅਨਾਉਂਸ ਹੋਈ ਆ ਉਦੋਂ ਦੇ ਹੀ ਮੈਦਾਨ 'ਚ ਹੈ, ਪਰ ਕੱਲ੍ਹ ਤੋਂ ਪੂਰਾ ਪੰਜਾਬ, ਪੂਰੀ ਪਾਰਟੀ ਜਿਹੜੀ ਆ ਉਹ ਇਲੈਕਸ਼ਨ ਮੂਡ 'ਚ ਹੋ ਜਾਊਗੀ। ਇਲੈਕਸ਼ਨ ਮੈਦਾਨ 'ਚ ਸਾਡੇ ਸਾਰੇ ਬੰਦੇ ਜਿਹੜੇ ਉੱਤਰ ਆਉਣਗੇ। ਸੋ ਇਹ ਤੈਅ ਕਰਕੇ ਆਏ ਕਿ ਅਸੀਂ 13-0 ਦਾ ਰਿਜ਼ਲਟ ਜਿਹੜਾ ਉਹ ਦੇਣਾ ਔਰ ਜਿੱਤ ਕੇ ਵਾਪਸ। ਹੁਣ ਮੇਰਾ ਖਿਆਲ ਇਹਨਾਂ ਦਿਨਾਂ 'ਚ ਅੱਗੇ ਹੁਣ ਕੋਈ ਮੀਟਿੰਗ ਨਹੀਂ ਹੋਊਗੀ। ਹੁਣ ਤਾਂ ਮਤਲਬ ਜਿਹੜਾ 1 ਜੂਨ ਤੋਂ ਬਾਅਦ ਹੀ 4 ਜੂਨ ਦਾ ਜਦੋਂ ਨਤੀਜਾ ਆਊਗਾ ਉਦੋਂ ਹੀ ਮਿਲਾਂਗੇ। ਸੋ ਬਹੁਤ ਵਧੀਆ ਮੀਟਿੰਗ ਹੋਈ ਆ, ਬਹੁਤ ਹੀ ਵਧੀਆ ਚੰਗੀ ਮੀਟਿੰਗ ਹੋਈ ਆ। ਸਰਦਾਰ ਸੰਜੇ ਸਿੰਘ ਉਹਨਾਂ ਦਾ, ਸੰਜੇ ਸਿੰਘ ਜੀ ਦਾ ਸਭ ਨੇ ਬੜਾ ਸਵਾਗਤ ਕੀਤਾ, ਸਭ ਬੜੇ ਪਿਆਰ ਨਾਲ ਮਿਲੇ ਆ, ਬੜੇ ਚਿਰ ਬਾਅਦ ਮਿਲੇ ਸੀਗੇ, 6 ਮਹੀਨੇ ਜੇਲ੍ਹ 'ਚ ਰਹਿ ਕੇ ਆਏ ਸਾਰੇ ਵਰਕਰ ਸਾਡੇ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਪਾਰਟੀ ਬਣੀ ਸੀ ਉਦੋਂ ਸੰਜੇ ਸਿੰਘ ਜੀ ਦਾ ਬੜਾ ਵੱਡਾ ਰੋਲ ਸੀ ਪਾਰਟੀ ਬਣਾਉਣ ਦੇ ਵਿੱਚ, ਤੇ ਸਭ ਨੇ ਬੜਾ ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਦਾ ਇਤਮਾਨ ਕੀਤਾ, ਜੀ ਆਇਆਂ ਕਿਹਾ ਉਹਨਾਂ ਨੂੰ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਇਲੈਕਸ਼ਨ ਦੇ ਵਿੱਚ ਟਾਈਮ ਲੱਗ ਗਿਆ ਤਾਂ ਤੁਸੀਂ ਇਲੈਕਸ਼ਨ 'ਚ ਵੀ ਆਇਓ ਸਾਡੇ, ਅਸੀਂ ਵੀ ਕਹਿ ਕੇ ਆਏ। ਸੋ ਅੱਜ ਦੀ ਮੀਟਿੰਗ ਜਿਹੜੀ ਆ ਖਾਸ ਤੌਰ ਤੇ ਇਲੈਕਸ਼ਨ ਵਾਸਤੇ ਇਹ ਮੀਟਿੰਗ। ਮੈਂ ਤਾਂ ਹੈਰਾਨ ਹਾਂ ਮੀਰਾ ਦੇ ਬੱਚਿਆਂ ਤੇ, ਇਹ ਸਰ ਕਾਕੇ ਨੇ, 4 ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ, ਸਮਝਦੇ ਦੀ ਗੱਲ। ਅਜੇ ਤੇ ਆਉਣਾ ਮਈ ਤੇ ਆਉਣੀ ਅਜੇ। ਅਜੇ ਤੇ ਦਿਹਾੜੀ ਦੀਆਂ 15 15 20 20 ਮੀਟਿੰਗਾਂ ਅਸੀਂ ਕਰਨੀਆਂ ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ ਦੱਸੋ ਨਾ।
ਤੁਹਾਨੂੰ ਜ਼ਿਆਦਾ ਪਤਾ। ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ।
ਹੈਂ, ਪੰਜਾਬੀ ਚ ਵੀ ਦੱਸੋ ਨਾ। ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਯਾਰ। ਇਹ ਅਜੇ ਤਾਂ ਯਾਰ ਮੈਦਾਨ ਵਿੱਚ ਭਖਿਆ, ਟੱਟੀਆਂ ਪਹਿਲਾਂ ਹੀ ਲੱਗ ਗਈਆਂ। ਮੈਨੂੰ ਤਾਂ ਇਸ ਤਰ੍ਹਾਂ ਲੱਗਦੀ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ, ਗਾੜੀ ਆਓ ਤੇ ਹੀ ਭਗਵੰਤ ਮਾਨ ਦੇ ਅੱਗੇ ਜਾਓ, ਮਾਨ ਸਾਹਿਬ ਦੇ ਅੱਗੇ ਜਾਓ। ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ। ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ 'ਚ ਤੇ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਡੇ ਸੀ, ਮਤਲਬ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ, ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ। ਸੋ ਬਹੁਤ ਵਧੀਆ ਢੰਗ ਦੇ ਨਾਲ
ਟੈਂਪਰੇਚਰ ਦੇਖ ਕੇ ਆਉਂਦੇ ਜੀ ਕਹਿੰਦੇ।
ਸਰ ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਜਦ ਇੰਗਲਿਸ਼ ਦਾ ਬਹੁਤ ਬੋਲਿਆ ਕਰੋ, ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ, ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦਾ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ ਕਰਨਾ। ਆ ਉਹਨਾਂ ਦੀ ਹਾਲਤ ਹੈ।
ਕੇਜਰੀਵਾਲ ਜੀ।
ਮਤਲਬ ਕੋਈ ਸਰ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ। ਔਰ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਰਹੀ ਆ। ਔਰ ਕੱਲ੍ਹ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਘਰ ਨਹੀਂ ਬਹੂਗਾ। ਅਸੀਂ ਸਭ ਲੋਕ ਵਿੱਚੇ ਐਮਐਲਏ, ਮੰਤਰੀ, ਕੈਂਡੀਡੇਟ ਰਾਤ ਦਿਨ ਇੱਕ ਕਰ ਦਾਂਗੇ। ਸਾਡੇ ਲਈ ਤਾਪਮਾਨ 32 ਡਿਗਰੀ ਵੀ ਉੱਦਾਂ ਦਾ, 40 ਵੀ ਉੱਦਾਂ ਦਾ, 50 ਵੀ ਉੱਦਾਂ ਦਾ, 20 ਵੀ ਉੱਦਾਂ ਦਾ, ਜਿੱਦਾਂ ਦਾ ਤਾਪਮਾਨ ਹੋਊਗਾ। ਸਾਰੇ ਇਲੈਕਸ਼ਨ ਅਸੀਂ ਸਿਆਲ ਚ ਲੜੀ ਸੀ, 2-2 ਡਿਗਰੀ ਤੇ ਜਾਂਦੇ ਸੀ, 7 ਵਜੇ ਚੱਲ ਜਾਂਦੇ ਸੀ ਡੋਰ ਟੂ ਡੋਰ ਕਰ।
ਕਹਿੰਦੇ ਤਬੀਅਤ ਠੀਕ ਹੈ, ਐਵੇਂ ਹੀ ਮਾਹੌਲ ਬਣਾਇਆ ਜਾ ਰਿਹਾ।
ਸਮਝਦੇ ਕਿ
ਤਬੀਅਤ ਵਲਟੋਹਾ ਹੋਰੀ ਕਹਿੰਦੇ ਤਬੀਅਤ ਠੀਕ ਹੈ।
ਹਾਂਜੀ ਠੀਕ ਆ। ਉਹਨਾਂ ਆਪੇ ਕਿਹਾ ਯਾਰ ਟੱਟੀਆਂ ਲੱਗ ਗਈਆਂ, ਅਸੀਂ ਥੋੜ੍ਹੀਆਂ ਕਹੀਆਂ। ਆਪੇ ਕਿਹਾ, ਮੈਂ ਤਾਂ ਸਵੇਰੇ ਦੇਖਣ ਡਿਆ ਸੀ, ਉਹ ਆਪੇ ਕਹੀ ਜਾਂਦੇ ਕਿ ਅੱਜ ਮਜੀਠੀਆ ਸਾਹਿਬ ਜਾਣਗੇ ਜੀ। ਉਹ ਮੈਂ ਤਾਂ ਤੁਹਾਡੇ ਯਾਰ ਚੈਨਲ ਤੋਂ ਦੇਖਿਆ, ਤੁਸੀਂ ਲਾਉਂਦੇ ਹੋ, ਆਪੇ ਕਹੀ ਜਾਂਦੇ ਅੱਜ ਸੁਖਬੀਰ ਹੋਣੀ ਬਿਮਾਰ ਹੋ ਗਏ, ਹੁਣ ਮਜੀਠੀਆ ਸਾਹਿਬ ਜਾਣਗੇ। ਤੇ ਉਹ ਆਈ ਜਾਣ, ਜਿਹੜਾ ਮਰਜ਼ੀ ਆਵੇ ਜੀ, ਸਾਨੂੰ ਕੋਈ ਨਹੀਂ ਜੀ। ਪਰਿਵਾਰ ਬਚਾਊ ਯਾਤਰਾ ਹੀ ਉਹ ਕੰਮ ਵਿੱਚੇ ਹੋ ਗਿਆ। ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ, ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ। ਤੇ ਸਰ ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ।